ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਆ? ਉਮੀਦ ਕਰਦੇ ਆ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਇੱਕ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਚੀਜ਼ ਲੈ ਕੇ ਆਈ ਹਾਂ ਕਿ ਤੁਸੀਂ ਵੀ ਵੇਖ ਕੇ ਹੈਰਾਨ ਹੋ ਜਾਓਗੇ ਕਿ ਸਾਡੇ ਘਰ ਦੇ ਵਿੱਚ ਹੀ ਇਹ ਚੀਜ਼ਾਂ ਵਾ ਤੇ ਅਸੀਂ ਮਤਲਬ ਬਣਾ ਕਿਉਂ ਨਹੀਂ ਸਕੇ, ਹੈ ਨਾ। ਮੇਰੇ ਦਿਮਾਗ ਦੇ ਵਿੱਚ ਇੱਕ ਆਈਡੀਆ ਆਇਆ ਸੀ ਤੇ ਉਹ ਮੈਂ ਸੋਚਿਆ ਕਿ ਤੁਹਾਡੇ ਸਾਰਿਆਂ ਨਾਲ ਮੈਂ ਸ਼ੇਅਰ ਕਰਾਂ, ਠੀਕ ਆ। ਤੇ ਮੈਨੂੰ ਵੀ ਬਹੁਤ ਵਧੀਆ ਲੱਗਦਾ ਜਦੋਂ ਮੈਨੂੰ ਕੋਈ ਚੀਜ਼ ਦਾ ਪਤਾ ਲੱਗਦਾ ਨਵੀਂ ਦਾ, ਤੇ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੀ ਆ ਨਾ, ਤੇ ਮੈਨੂੰ ਬਹੁਤ ਵਧੀਆ ਲੱਗਦਾ। ਫਿਰ ਤੁਹਾਡੇ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਤੇ ਉਦੋਂ ਦੇ ਕਈ ਵਾਰੀ ਇਹ ਚੀਜ਼ਾਂ ਸਾਡੇ ਕੋਲ ਹੀ ਪਈਆਂ ਹੁੰਦੀਆਂ ਤੇ ਸਾਨੂੰ ਉਹ ਪਤਾ ਹੀ ਨਹੀਂ ਲੱਗਦਾ ਕਿ ਇਹ ਵੀ ਸਾਡੇ ਕੰਮ ਦੀਆਂ ਹੁੰਦੀਆਂ ਵਾ ਚੀਜ਼ਾਂ, ਹੈ ਨਾ। ਤੇ ਉਹ ਵੀ ਹੁਣ ਮੇਰੇ ਦਿਮਾਗ 'ਚ ਆਈ ਗੱਲ ਤੇ ਮੈਂ ਲੱਗੀ ਸੀ ਉੱਦਾਂ ਸੁੱਟਣ, ਤੇ ਫਿਰ ਮੈਂ ਕਿਹਾ ਕਿਉਂ ਨਾ ਮੈਂ ਇਹ ਚੀਜ਼ ਬਣਾ ਕੇ ਤੁਹਾਡੇ ਸਾਰਿਆਂ ਨਾਲ, ਮੈਂ ਆਪਣੇ YouTube family ਨਾਲ ਸ਼ੇਅਰ ਕਰਾਂ ਤੇ ਤੁਹਾਨੂੰ ਵੀ ਵੇਖਾਂ ਕਿੱਦਾਂ ਦਾ ਲੱਗਦਾ ਵਾ, ਠੀਕ ਆ। ਤੇ ਮੈਂ ਵੀ ਇਸਤੇਮਾਲ ਤਾਂ ਜ਼ਰੂਰ ਕਰਦੀ ਹਾਂ। ਮੈਨੂੰ ਵੀ ਬਹੁਤ ਦਿੱਕਤ ਆਉਂਦੀ ਹੁੰਦੀ ਸੀ ਜਦੋਂ ਵੀ ਕੋਈ ਵੀਡੀਓ ਸ਼ੂਟ ਕਰਨੀ ਹੁੰਦੀ ਸੀ ਨਾ, ਤੇ ਖੱਬੇ ਹੱਥ ਮੈਂ ਫੋਨ ਫੜਨਾ ਤੇ ਸੱਜੇ ਹੱਥ ਨਾਲ ਕੋਈ ਵੀ ਕੰਮ ਕਰਨਾ, ਤੇ ਮੈਨੂੰ ਵੀ ਬਹੁਤ ਔਖਾ ਲੱਗਦਾ ਹੁੰਦਾ ਸੀ। ਤੇ ਇਸ ਕਰਕੇ ਮੈਂ ਵੀ ਹੁਣ ਟਰਾਈ ਇਹੀ ਕਰਦੀ ਹਾਂ, ਠੀਕ ਆ। ਤੇ ਤੁਸੀਂ ਵੀ ਜ਼ਰੂਰ ਕਰਿਓ, ਬਹੁਤ ਹੀ ਸੌਖਾ, 1 ਰੁਪਏ ਦਾ ਖਰਚਾ ਨਹੀਂ, 1 ਰੁਪਏ ਦਾ ਵੀ ਕੀ ਹੁੰਦਾ। ਤੇ ਸਟੈਂਡ ਵਗੈਰਾ ਤੁਸੀਂ ਕਿੰਨਾ ਮਹਿੰਗਾ ਲੈਣ ਜਾਂਦੇ ਹੋ, 1000 2000 ਤੋਂ ਤਾਂ ਥੱਲੇ ਕੋਈ ਸਟੈਂਡ ਨਹੀਂ ਹੈਗਾ, ਠੀਕ ਹੈ ਨਾ। ਆਪਾਂ ਇੱਕ ਕੰਮ ਤਾਂ ਸ਼ੁਰੂ ਕਰ ਲੈਂਦੇ ਹਾਂ ਨਾ, ਉਹਦੇ ਵਾਸਤੇ ਕਈ ਚੀਜ਼ਾਂ ਦੀ ਲੋੜ ਪੈਂਦੀ ਆ। ਪਹਿਲੀ ਗੱਲ ਫੋਨ, ਦੂਜੀ ਗੱਲ ਨੈੱਟ, ਤੀਜੀ ਗੱਲ ਸਟੈਂਡ, ਚੌਥੀ ਗੱਲ ਮਾਈਕ। ਇਹ ਤਿੰਨ ਚਾਰ ਚੀਜ਼ਾਂ ਦੀ ਜ਼ਰੂਰਤ ਪੈਂਦੀ ਆਪਾਂ ਨੂੰ ਸਾਰੀ ਚੀਜ਼ਾਂ ਦੀ, ਠੀਕ ਆ। ਤੇ ਇਸ ਕਰਕੇ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਇਹ ਟਰਾਈ ਕਰਕੇ ਦੇਖਿਓ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਹੜੀਆਂ ਕਿਹੜੀਆਂ ਉਹ ਚੀਜ਼ਾਂ ਵਾ ਜਿਨ੍ਹਾਂ ਦੀ ਲੋੜ ਪੈਂਦੀ ਤੇ ਆਪਾਂ ਸਟੈਂਡ ਬਣਾ ਸਕਦੇ ਹਾਂ, ਠੀਕ ਆ। ਤੇ ਆਓ ਤੁਹਾਨੂੰ ਸਾਰਿਆਂ ਨੂੰ ਦੱਸਾਂ, ਠੀਕ ਆ। ਇੱਕ ਲੈਣੀ ਖਾਲੀ ਬੋਤਲ, ਠੀਕ ਆ, ਜਿਹਦੀ ਜ਼ਿਆਦਾ ਜ਼ਰੂਰਤ ਮੇਨ ਇਹ ਵਾ। ਇੱਕ ਲੈਣੀ ਆ ਸਿੱਪੀ, ਜੇ ਲੋਹੇ ਦੀ ਹੈਗੀ ਤਾਂ ਸਭ ਤੋਂ ਵਧੀਆ, ਜੇ ਮੇਰੇ ਕੋਲ ਤੇ ਲੋਹੇ ਦੀ ਵੀ ਆ ਵੈਸੇ, ਤੇ ਲੋਹੇ ਦੀ ਪੈਪ ਦੇ ਵਿੱਚ ਨਹੀਂ ਪੈਣੀ ਹੈਗੀ, ਤੇ ਮੈਂ ਲੱਕੜ ਦੀ ਲਈ ਆ, ਠੀਕ ਆ। ਤੇ ਇੱਕ ਲੈਣੀ ਰਬੜ, ਠੀਕ ਆ। ਤੇ ਇੱਕ ਲੈਣਾ ਪੈਪ, ਠੀਕ ਆ। ਸਿੱਪੀ ਲੈ ਲਈ ਆ, ਠੀਕ ਆ। ਤੇ ਸਿੱਪੀ ਨੂੰ ਫੋਨ ਦੇ ਉੱਪਰ ਰੱਖਣਾ, ਠੀਕ ਆ, ਜਾਂ ਫੋਨ ਨੂੰ ਸਿੱਪੀ ਦੇ ਉੱਪਰ ਰੱਖਣਾ, ਦੋਨਾਂ ਚੋਂ ਜਿੱਦਾਂ ਵੀ ਕਰ ਲਓ, ਠੀਕ ਆ। ਤੇ ਇੱਕ ਲੈਣੀ ਰਬੜ, ਠੀਕ ਆ। ਤਰੀਕਾ ਦੇਸੀ ਜਿਹਾ ਵਾ ਪਰ ਵਧੀਆ ਵਾ, ਜ਼ੀਰੋ ਖਰਚੇ ਤੋਂ, ਠੀਕ ਆ। ਇਸ ਤਰ੍ਹਾਂ ਕਰਕੇ, ਠੀਕ ਆ, ਕਿ ਫੋਨ ਵੀ ਨਾ ਜਿਹੜਾ ਡਿੱਗੇ, ਠੀਕ ਆ। ਲਓ ਜੀ, ਮੇਰੇ ਕੋਲ ਫੋਨ ਹੈ ਨਹੀਂ ਸੀ ਵੱਡਾ, ਠੀਕ ਆ, ਤੇ ਇਸ ਕਰਕੇ ਮੈਂ ਛੋਟਾ, ਠੀਕ ਆ ਜੀ। ਤੇ ਫੋਨ ਨੂੰ ਇਦਾਂ ਟਾਈਟ ਕਰ ਲੈਣਾ, ਠੀਕ ਆ। ਤੇ ਇਦਾਂ ਆ ਵੇਖੋ, ਕੈਮਰਾ ਵੀ ਨਜ਼ਰ ਆਉਣ ਡਿਆ ਨਾ, ਤੇ ਇਸ ਤਰ੍ਹਾਂ ਇਧਰੋਂ ਵੀ ਆਊਗਾ ਕੈਮਰਾ ਨਜ਼ਰ, ਤੇ ਦੋਨਾਂ ਸਾਈਡਾਂ ਤੋਂ ਆਊਗਾ, ਠੀਕ ਆ। ਇਦਾਂ ਆਪਾਂ ਸੈਲਫੀ ਵੀ ਇਹਨੂੰ ਬਣਾ ਸਕਦੇ ਹਾਂ, ਦੇਸੀ ਸੈਲਫੀ।
ਦੇਸੀ ਸੈਲਫੀ ਵੀ ਬਣਾ ਸਕਦੇ ਆ, ਇਦਾਂ ਵੀ ਕਰ ਸਕਦੇ ਹਨਾ। ਤੇ ਆਪਾਂ ਸਟੈਂਡ ਜਿਹੜੇ ਪਿੱਛੇ ਵੇਖਦੇ ਹੁੰਦੇ ਸੀ ਨਾ 100 100, 200 200 ਦੇ ਹਨਾ, ਤੇ ਪਰ ਉਦੋਂ ਇਹ ਗੱਲਾਂ ਦਿਮਾਗ ਦੇ ਵਿੱਚ ਨਹੀਂ ਸੀ ਆਈਆਂ ਸਾਡੇ, ਤੇ ਹੁਣ ਇਹੋ ਜਿਹੇ ਤਰੀਕੇ ਆਉਣ ਡਏ ਆ, ਠੀਕ ਆ। ਤੇ ਦੂਜਾ ਇਹਨੂੰ ਲੈ ਲੈਣਾ ਪੈਪ, ਠੀਕ ਆ। ਆਹ ਵੇਖੋ, ਪੈਪ ਪਤਾ ਕਾਹਦਾ ਲਿਆ, ਉਹ ਵੀ ਮੈਂ ਤੁਹਾਨੂੰ ਦੱਸੂੰਗੀ ਕਿਸ ਚੀਜ਼ ਦਾ ਪੈਪ ਲਿਆ ਵਾ, ਠੀਕ ਆ। ਤੇ ਇਹਨੂੰ ਇਹ ਲੰਬਾ ਵੀ ਪੈਪ ਹੋ ਜਾਂਦਾ ਵਾ, ਛੋਟਾ ਵੀ ਜਿੱਦਾਂ ਹੋ ਜਾਂਦਾ, ਠੀਕ ਆ। ਜਿੱਦਾਂ ਸਟੈਂਡ ਦਾ ਇੱਕ ਕੰਮ ਦਿੰਦਾ ਵਾ। ਇਹਨੂੰ ਪਾਉਣਾ ਆਪਾਂ ਇਹਦੇ ਵਿੱਚ, ਠੀਕ ਆ। ਇਹਨੂੰ ਇਹ 'ਚ ਫਸਾ ਦੇਣਾ ਇੱਦਾਂ ਇੱਦਾਂ, ਠੀਕ ਆ। ਆਹ ਵੇਖੋ, ਫਸ ਗਿਆ ਨਾ। ਇਹ ਆਹ ਸਟੈਂਡ ਵੇਖੋ ਲੰਬਾ ਹੋ ਗਿਆ ਨਾ, ਕਿੱਥੋਂ ਤੱਕ ਹੋ ਗਿਆ ਦਿਖਾ, ਠੀਕ ਆ। ਤੇ ਇਹਨੂੰ ਆਪਾਂ ਛੋਟਾ ਵੀ ਇੱਦਾਂ ਕਰ ਸਕਦੇ ਹਾਂ, ਠੀਕ ਆ। ਤੇ ਹੁਣ ਇਹ ਖਾਲੀ ਬੋਤਲ ਆ, ਮੇਨ ਇਹ ਚੀਜ਼ ਆ ਸਾਡੀ, ਠੀਕ ਆ। ਤੇ ਉਹ ਹੁਣ ਮੈਂ ਤੁਹਾਨੂੰ ਦੱਸਦੀ ਆ, ਉਨੀ ਦੇਰ ਮੈਂ ਇਹਨੂੰ ਸਟੈਂਡ ਨੂੰ ਲਾਵਾਂ ਸਾਈਡ ਤੇ, ਠੀਕ ਆ। ਲਓ ਜੀ, ਇਹਦੇ ਵਿੱਚ ਮੈਂ ਹੁਣ ਲਿਆ ਪਾਣੀ ਭਰ, ਠੀਕ ਆ। ਤੇ ਆਹ ਵੇਖੋ, ਪਾਣੀ ਭਰਿਆ ਵਾ, ਠੀਕ ਆ। ਇਹਦੇ ਵਿੱਚ ਤੁਸੀਂ ਰੇਤ ਵੀ ਭਰ ਸਕਦੇ ਤੇ ਮਿੱਟੀ ਵੀ ਭਰ ਸਕਦੇ ਆ, ਠੀਕ ਆ। ਤੇ ਮੇਰੇ ਕੋਲ ਇਸ ਟਾਈਮ ਤੇ ਰੇਤ ਵੀ ਨਹੀਂ ਹੈਗੀ, ਨਾ ਮਿੱਟੀ ਹੈਗੀ ਆ, ਠੀਕ ਆ। ਤੇ ਮੈਂ ਲਿਆ ਪਾਣੀ। ਜੇ ਰੇਤ ਜਾਂ ਮਿੱਟੀ ਤੁਸੀਂ ਲਓਗੇ ਨਾ, ਉਹਦੇ ਨਾਲ ਸਟੈਂਡ ਥੋੜਾ ਉੱਪਰ ਥੱਲੇ ਕਰ ਸਕਦੇ ਜੇ ਜਿੱਦਾਂ, ਠੀਕ ਆ। ਤੇ ਪਾਣੀ ਨਾਲ ਨਹੀਂ ਹੋਣਾ, ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ ਵੀ, ਠੀਕ ਆ। ਤੇ ਆਹ ਵੇਖੋ, ਹੁਣ ਜਿੱਦਾਂ ਸਟੈਂਡ ਨੂੰ ਇੱਦਾਂ ਚੱਕ ਲੈਣਾ ਆਪਾਂ, ਫੁੱਲ ਲੰਬਾ ਕਰ ਲੈਣਾ ਹਨਾ, ਇਹਨੂੰ ਇਹਦੇ ਵਿੱਚ ਰੱਖ ਲੈਣਾ ਬਸ। ਦੇਖੋ, ਹੋਇਆ ਕਿ ਨਹੀਂ ਆਪਣਾ ਸਟੈਂਡ ਕਾਮਯਾਬ? ਤੇ ਜਿੱਥੇ ਇਹਨੂੰ ਸੈੱਟ ਕਰਨਾ ਉੱਥੇ ਤੁਸੀਂ ਰੱਖ ਸਕਦੇ ਇਹਨੂੰ, ਹਨਾ। ਤੇ ਜੇ ਇਹਨੂੰ ਥੋੜਾ ਛੋਟਾ ਕਰਨਾ ਵਾ ਤੇ ਛੋਟਾ ਵੀ ਕਰ ਸਕਦੇ ਆ, ਦੇਖੋ, ਠੀਕ ਆ। ਇਸੇ ਕਰਕੇ ਇੱਦਾਂ, ਠੀਕ ਆ, ਜਿੱਥੇ ਇਹਨੂੰ ਸੈੱਟ ਕਰੋਗੇ ਉੱਥੇ ਹੋ ਜਾਣਾ, ਕਿਉਂਕਿ ਪਾਣੀ ਦੇ ਵਿੱਚ ਥੋੜਾ ਜਿਹਾ ਇੱਧਰ ਉੱਧਰ ਘੁੰਮੂਗੀ ਇਹ ਪਾਈਪ। ਜਿਹੜੀ ਮਿੱਟੀ ਰੇਤ ਵਾ ਨਾ, ਉਹ 'ਚ ਨਹੀਂ ਘੁੰਮੂਗੀ, ਠੀਕ ਆ। ਉਹਨੂੰ ਜਿੱਥੇ ਤੁਸੀਂ ਸਟੈਂਡ ਸੈੱਟ ਕਰ ਦਿੱਤਾ, ਉੱਥੇ ਹੀ ਰਹੂਗਾ। ਤੇ ਬਾਕੀ ਫੋਨ ਕੈਮਰਾ ਜਿੱਦਾਂ ਵੀ ਇੱਦਾਂ ਉੱਦਾਂ ਘੁਮਾਉਣਾ ਤੁਸੀਂ, ਉਹ ਘੁਮਾ ਕੇ ਸੈੱਟ ਕਰਕੇ ਰੱਖ ਸਕਦੇ ਜੇ, ਠੀਕ ਆ। ਤੇ ਬਹੁਤਾ ਕਿਸੇ ਦੀ ਤਰਲੇ ਲੈਣ ਦੀ ਕੋਈ ਲੋੜ ਨਹੀਂ, ਫੜੀ ਫੋਨ ਫਲਾਣੇ ਤੂੰ ਫੜੀ, ਫਲਾਣੇ ਤੂੰ ਫੜੀ, ਹਨਾ। ਤੇ ਕਈ ਜਣੇ ਬਹੁਤ ਮਦਦ ਲੈਣੀ ਪੈਂਦੀ ਆ, ਪਰ ਮੈਨੂੰ ਤੇ ਇਹ ਬਹੁਤ ਵਧੀਆ ਤਰੀਕਾ ਦੇਸੀ ਜਿਹਾ ਲੱਗਾ ਵਾ। ਕਿਸੇ ਟਾਈਮ ਤੇ ਮੇਰੇ ਵੀ ਨਹੀਂ ਕੋਈ ਆਖੇ ਲੱਗਦਾ ਹੈਗਾ ਤੇ ਮੈਨੂੰ ਵੀ ਬਹੁਤ ਦਿੱਕਤ ਆਉਂਦੀ ਆ। ਜਿਹੜੀ ਪਿੰਨੀਆਂ ਦੀ ਵੀਡੀਓ ਮੈਂ ਬਣਾਈ ਸੀ, ਉਹ ਇਕੱਲਾ ਮੈਂ ਆਪਣੇ ਹੱਥ ਨਾਲ, ਖੱਬੇ ਹੱਥ ਨਾਲ ਫੋਨ ਫੜਿਆ ਸੀ ਤੇ ਐਸ ਹੱਥ ਨਾਲ ਮੈਂ ਕੜਛੀ ਮਾਰਨ ਡਈ ਸੀ, ਮੈਨੂੰ ਵੀ ਬਹੁਤ ਦਿੱਕਤ ਆਈ ਸੀ। ਤੇ ਮੈਂ ਲੰਮੇ ਪਈ ਸੀ ਤੇ ਮੇਰੇ ਦਿਮਾਗ 'ਚ ਇੱਕ ਗੱਲ ਨੋਟ ਆਈ, ਮੈਂ ਕਿਹਾ ਚੱਲ ਇੱਦਾਂ ਮੈਂ ਕਰਕੇ ਦੇਖਦੀ ਹਾਂ ਸਟੈਂਡ ਬਣਾ ਕੇ, ਤੇ ਉਹ ਮੈਂ ਅੱਜ ਬਣਾਇਆ, ਠੀਕ ਆ। ਤੇ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤਾ, ਠੀਕ ਆ ਜੀ।
ਬਾਕੀ ਜੇ ਇੰਨਾ ਲੰਬਾ ਨਹੀਂ ਸਟੈਂਡ ਚਾਹੀਦਾ, ਆਪਾਂ ਛੋਟਾ ਵੀ ਕਰ ਸਕਦੇ, ਠੀਕ ਆ। ਆਹ ਦੇਖੋ, ਛੋਟਾ ਵੀ ਕਰ ਸਕਦੇ, ਇਹਨੂੰ ਇੱਧਰ ਨੂੰ ਵੀ ਘੁਮਾ ਸਕਦੇ, ਇੱਦਾਂ ਵੀ ਕਰ ਸਕਦੇ, ਹੈ ਕਿ ਨਹੀਂ? ਇੱਦਾਂ ਵਾ, ਠੀਕ ਆ। ਮੇਰੇ ਕੋਲ ਫਿਲਹਾਲ ਫੋਨ ਛੋਟਾ ਸੀ, ਵੱਡਾ ਫੋਨ ਹੈ ਨੀਗਾ। ਤੇ ਵੇਖੋ, ਪੂਰਾ ਪ੍ਰੋਪਰਲੀ ਕੈਮਰਾ ਵੀ ਨਜ਼ਰ ਆਉਂਦਾ ਪਿਆ, ਠੀਕ ਆ ਨਾ? ਬਸ ਇਸ ਤਰ੍ਹਾਂ ਇਹਨੂੰ ਘੁਮਾਈ ਜਾਓ। ਜੇ ਅਗਰ ਮਿੱਟੀ ਹੋਊਗੀ ਤੇ ਮੇਰੇ ਕੋਲ ਇੱਥੇ ਕੁ ਫਿਰ ਮੈਨੂੰ ਰੱਖਣਾ ਪੈਣਾ ਸੀ, ਹੈ ਨਾ, ਇਹ ਸਿੱਪੀ ਦਾ ਡੰਡਾ, ਜਿਸ ਤਰ੍ਹਾਂ ਸਿੱਪੀ ਦਾ ਸਟੈਂਡ ਜਿੱਦਾਂ ਇੱਥੇ ਕੁ ਰੱਖਣਾ ਪੈਣਾ ਸੀ। ਤੇ ਹੁਣ ਪਾਣੀ ਦੇ ਕਾਰਨ ਇਹ ਥੱਲੇ ਨੂੰ ਹੋਈ ਜਾਣ ਡਿਆ ਵਾ, ਹੈ ਨਾ। ਆਹ ਵੇਖੋ, ਤੇ ਜੇ ਇੱਥੇ ਕੁ ਰਹਿ ਜਾਂਦਾ ਤੇ ਫਿਰ ਮੈਨੂੰ ਆਹ ਡੰਡੇ ਦੀ ਲੋੜ ਨਹੀਂ ਪੈਣੀ, ਫਿਰ ਇਕੱਲੀ ਸਿੱਪੀ ਦੀ ਲੋੜ ਆ, ਹੈ ਨਾ। ਤੇ ਬਹੁਤ ਹੀ ਵਧੀਆ ਦੇਸੀ ਜਿਹਾ ਜੁਗਾੜ ਆ, ਠੀਕ ਆ। ਤੇ ਉਮੀਦ ਕਰਦੀ ਆ ਕਿ ਤੁਹਾਨੂੰ ਵੀ ਸਾਰਿਆਂ ਨੂੰ ਇਹ ਪਸੰਦ ਆਇਆ ਹੋਊਗਾ ਜ਼ਰੂਰ, ਠੀਕ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰਾ ਦੇਸੀ ਜਿਹਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਾ, ਕਿੱਦਾਂ ਦਾ ਨਹੀਂ। ਬਾਏ ਬਾਏ, ਸਤਿ ਸ਼੍ਰੀ ਅਕਾਲ। ਲਓ ਜੀ, ਇਹ ਤੁਹਾਨੂੰ ਦੱਸਦੀ ਕਿ ਮੈਂ ਸਟੈਂਡ ਕਾਹਦਾ ਬਣਾਇਆ ਸੀ, ਠੀਕ ਆ। ਇਹ ਮੈਂ ਲਿਆ ਸੀ ਜਾਲੇ ਲਾਹੁਣ ਵਾਲਾ, ਠੀਕ ਆ, ਸਟੈਂਡ। ਤੇ ਆਹ ਜਿਹੜਾ ਦੂਜੀ ਸਾਈਡ ਤੇ ਹੁੰਦਾ ਵਾ ਨਾ, ਇਹ ਲਾਇਆ ਸੀ ਮੈਂ, ਠੀਕ ਆ। ਤੇ ਜਿਹੜੀ ਇੱਧਰਲੀ ਸਾਈਡ ਸੀ ਤੇ ਉਹ ਆਹ ਵਾ, ਠੀਕ ਆ। ਆਹ ਵਾਲੀ ਸਾਈਡ ਨੂੰ ਮੈਂ ਪਾਣੀ ਦੇ ਵਿੱਚ ਰੱਖਿਆ ਸੀ ਤੇ ਜਿਹੜੀ ਆਹ ਸਾਈਡ ਇਹਨੂੰ ਲਾਹ ਕੇ ਸਿੱਪੀ ਨੂੰ ਇਹਦੇ ਵਿੱਚ ਅੜਾਇਆ ਸੀ, ਠੀਕ ਆ। ਇਹਦਾ ਬਣਾਇਆ ਸੀ ਸਟੈਂਡ, ਠੀਕ ਆ। ਲਓ ਜੀ, ਠੀਕ ਆ। ਇਸ ਚੀਜ਼ ਨੇ ਦੋ ਦੋ ਕੰਮ ਦਿੱਤੇ ਨੇ ਮੈਨੂੰ, ਠੀਕ ਆ। ਇੱਕ ਜਾਲੇ ਲਾਹੁਣ ਦਾ, ਇੱਕ ਮੇਰਾ ਫੋਨ ਦਾ ਸਟੈਂਡ ਬਣਾਉਣ ਦਾ, ਠੀਕ ਆ। ਤੇ ਤੁਹਾਨੂੰ ਤਰੀਕਾ ਕਿਵੇਂ ਦਾ ਲੱਗਾ, ਕਿਵੇਂ ਦਾ ਨਹੀਂ, ਜ਼ਰੂਰ ਮੈਨੂੰ ਦੱਸਿਓ, ਠੀਕ ਆ। ਅਕਾਲ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਹੱਸਦੇ ਰਹੋ, ਵਸਦੇ ਰਹੋ। Bye bye.